مالك يوم الدين، إياك نعبد وإياك نستعين۔ ਆਓ ਜੀ ਸੰਗ ਅੱਲਾਹ ਦਾ ਨਾਮ, ਨਬੀ ਤੇ ਰਸੂਲ ਦਾ ਨਾਮ, ਚਾਰੇ ਯਾਰ ਮੁਹੰਮਦ ਮੁਸਤਫਾ ਦਾ ਨਾਮ। ਪੀਰਾ ਕੌਲੋਂ ਨਾ ਹਾਰੀਂ, ਤੂੰ ਮਨੋਂ ਨਾ ਵਿਸਾਰੀਂ, ਸੁਰ ਦੀਆਂ ਜਹਾਜ਼ਾਂ ਡੋਰੀਂ ਸੁੱਟੀਆਂ ਨੇ ਬਾਜਾਂ, ਤੇਰੇ ਤੇ ਮੁਹਤਾਜਾਂ ਤੂੰ ਬੰਨੇ ਲਾਉਣ ਜੋਗਿਆ। ਪੀਰ ਤੈਨੂੰ ਸਿਮਰਨਗੇ ਸੌਣ ਹਾਰੇ, ਫੰਦ ਪਏ ਵਣਜਾਰੇ, ਕੋਠੀ ਛੰਨਗੇ ਜਿਨ੍ਹਾਂ ਨੂੰ ਰਾਜ ਪਿਆਰੇ, ਸੱਚ ਦਿਆ ਵਾਲੀਆ। ਮਾਨ ਤੇ ਸੁਲਤਾਨ ਜਗ ਦੇ ਦੀਵਾਨ, ਮੁਸ਼ਕਲਾਂ ਕਰੀਂ ਆਸਾਨ, ਤੂੰ ਸੁਖੀ ਰੱਖੀਂ ਸੇਵਕਾਂ ਕੋ ਨੈਣ ਤੇ ਪ੍ਰਾਣ, ਕੌਲੀ ਸੱਚਿਆ ਵਚਨੀ ਪੂਰਿਆ। ਪੀਰਾ ਤੇਰਾ ਨਾਂ ਲਿਆ, ਜੁਗਤ ਨਾ ਲੱਗੇ, ਤੂੰ ਬੰਦਿਆ ਤੂੰ ਬਾਉਣਾ। ਪੀਰਾ ਤਾਰੀ ਤੀ ਦਾਨੀ ਜੱਟੀ, ਜਿਹਨੇ ਪੇਕਿਆਂ ਵਾਲਾ ਪੀਰ ਸੀ ਮਨਾਇਆ ਵਾਲੀਆ। ਪੀਰ ਜੀ ਤੈਨੂੰ ਧਿਆਉਂਦੀ ਹਲੀਮਾ ਦਾਈ, ਜਿਹੜੀ ਅੱਖਾਂ ਤੋਂ ਬਸੀਰ ਤੀ ਤਾਰਿਆ, ਸੱਲਾ ਮੀਰ ਦਾ ਜਵਾਹਰ ਤੋਂ ਮੋਹਰਾਂ ਬਣਾਈਆਂ ਵਾਲੀਆ। ਰੱਖੀਂ ਤੂੰ ਮਨ ਚਿਤ ਲਾ ਕੇ ਪੀਰਾ, ਨਾ ਮਾਰੀਂ ਭੜਕਾ ਕੇ, ਤੇਰੇ ਰੋਜ਼ੇ ਚੰਨ ਘੜੀਆਂ ਲੱਗੀਆਂ ਦਰਬਾਰੀ, ਤੂੰ ਹਾਕਮ ਤੇਰਾ ਤੇ ਮਰਜ਼ੀ ਤੇਰੀ। ਪੀਰ ਬੈਠ ਗਲੀਚਾ ਮੱਲ ਕੇ ਉੱਠੇ, ਕਾਲਾ ਚੌਰੀ ਪੈਰੋਂ ਥੱਲੇ ਮੁਸੱਲਾ, ਕੱਕੀ ਪੈਂਦੀਆਂ ਪਾਖਰਾਂ ਕੁੱਲੇ, ਕੱਚ ਕਲਾਣਾ ਤੇਰਾ ਜੀਵੇ ਮੀਆਂ ਰਾਣਾ ਵਾਲੀਆ। ਪੀਰ ਜੀ ਮਾਈ ਐਸਾਂ ਦੇ ਕੁੱਖੋਂ ਅਬਦੁੱਲਿਆ, ਅਬਦੁੱਲੋ ਦੇ ਘਰ ਤੀ ਸ਼ੇਰ ਜੰਮਿਆ ਵਾਲੀਆ। ਪੀਰ ਜੀ ਚੜ੍ਹ ਕੱਕੀ ਤੇ ਪਾਵੇਂ ਫੇਰਾ, ਮਦਦ ਮੇਰੇ ਆਵੇਂ ਵਾਲੀਆ। ਪੀਰਾ ਵੱਜਦੀਆਂ ਨੇ ਨੌਬਤਾਂ, ਝੁੱਲਦੇ ਨੇ ਝੰਡੇ, ਤੇਰੇ ਸੰਗ ਸਲਾਮਾਂ ਨੂੰ ਚੱਲੇ ਵਾਲੀਆ। ਪੀਰ ਇੱਕ ਉਹਨਾਂ ਨੂੰ ਘਰ ਬੈਠਿਆਂ ਨੂੰ ਬੋਲਦਾ, ਇੱਕ ਉਹਨਾਂ ਦੀ ਬਾਤ ਨਾ ਪੁੱਛਦਾ। ਸਾਡੀ ਫਰਿਆਦ ਆ ਪੀਰਾ ਸੋਡੇ ਅੱਗੇ, ਸੋਡੀ ਫਰਿਆਦ ਆ ਮਾਲਕੋ ਸੱਚੀ ਸਰਕਾਰ ਅੱਗੇ ਵਾਲੀਆ। ਹਾਜੀ ਰਤਨ ਦਾ ਭੇਤ ਨਾ ਪਾਇਆ, ਫੱਕਰ ਦੇ ਜਤਨ ਦਾ, ਜਿਹਦੇ ਵਿੱਚ ਨਿਆਮਤਾਂ ਸਾਰੀਆਂ ਨੇ। ਗੌਸ ਪਾਕ ਪੀਰ ਨੇ ਡੁੱਬੀਆਂ ਬੇੜੀਆਂ ਤਾਰੀਆਂ ਨੇ ਵਾਲੀਆ। ਪੀਰ ਤੂੰ ਲਾੜਾ ਕਲੀ ਧਾਰਦਾ, ਸਾਡੇ ਅੜੇ ਕੰਮ ਸਮਾਰਦਾ ਵਾਲੀਆ। ਪੀਰ ਤੈਨੂੰ ਧਿਆਉਂਦੀ ਹਲੀਮਾ ਦਾਈ, ਅੱਖਾਂ ਬਸੀਰ ਤਾਰਿਆ, ਸੱਲਾ ਮੀਰ ਦਾ ਜਵਾਹਰ ਤੋਂ ਮੋਹਰਾਂ ਬਣਾਈਆਂ ਵਾਲੀਆ। ਪੀਰ ਜੀ ਪਰੀਆਂ ਨੇ ਮੈਂਦੜ ਲਾਇਆ, ਚੁਸਮਾ ਨਗਰੀ ਆਇਆ ਵਾਲੀਆ। ਪੀਰ ਜੀ ਸਾਡੀ ਫਰਿਆਦ ਆ ਸੋਡੇ ਅੱਗੇ, ਸੋਡੀ ਫਰਿਆਦ ਆ ਮਾਲਕੋ ਸੱਚੀ ਸਰਕਾਰ ਅੱਗੇ ਵਾਲੀਆ। ਚੜ੍ਹ ਮੱਥੇ ਸੁਲਤਾਨ, ਬੱਚਿਆਂ ਦੀਆਂ ਮੁਰਾਦਾਂ, ਕਮਾਈ ਚ ਬਰਕਤ, ਸੁੱਖ ਸ਼ਾਂਤੀ ਰੱਖੀਂ ਮਾਲਕ ਮੇਰਿਆ। ਖਾਣੇ ਦਾ ਸਵਾਬ, ਦਰੂਦ ਦਾ ਸਵਾਬ, 2200 ਖਵਾਜਾ, 2300 ਕੁਤਬ, ਨੌ ਨਾਥ, 84 ਸਿੱਧ, 52 ਪੀਰਾਂ ਦੇ ਰੂਹ ਨੂੰ ਖਾਣੇ ਦਾ ਸਵਾਬ, ਦਰੂਦ ਦਾ ਸਵਾਬ, ਲੱਖਾਂ ਦੇ ਦਾਤੇ ਦੀ ਰੂਹ ਨੂੰ ਖਾਣੇ ਦਾ ਸਵਾਬ, ਦਰੂਦ ਦਾ ਸਵਾਬ, ਪੈਰੋਂ ਸੜੀਏ ਦੀ ਰੂਹ ਨੂੰ ਖਾਣੇ ਦਾ ਸਵਾਬ, ਦਰੂਦ ਦਾ ਸਵਾਬ, ਮਰੇਰ ਦੇ ਬਾਦਸ਼ਾਹ ਦੀ ਰੂਹ ਨੂੰ ਖਾਣੇ ਦਾ ਸਵਾਬ, ਦਰੂਦ ਦਾ ਸਵਾਬ।